ਦਸੂਹਾ ਦੇ ਨੇੜਲੇ ਪਿੰਡ ਮੇਵਾ ਮਿਆਣੀ ਦੇ ਵਿੱਚ ਇੱਕ ਜਿਹੜਾ ਇਹ ਨਸ਼ੇ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਕਿਸਾਨ ਆਗੂ ਦਾ ਜਿਹੜਾ ਇਹ ਉਹ ਕਤਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਕਿਸਾਨ ਆਗੂ ਜਿਹੜਾ ਆਪਣੇ ਖੇਤਾਂ ਨੂੰ ਸਵੇਰੇ ਪਾਣੀ ਲਾਉਣ ਦੇ ਲਈ ਜਿਹੜਾ ਇਹ ਨਿਕਲਿਆ ਸੀ, ਪਰ ਜਦੋਂ ਬਾਅਦ ਵਿੱਚ ਪਤਾ ਲੱਗਾ ਤਾਂ ਇਸ ਜਿਹੜਾ ਇਹ ਕਿਸਾਨ ਦਾ ਕਤਲ ਕਰ ਦਿੱਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਸਮੇਂ-ਸਮੇਂ ਤੇ ਇਸ ਕਿਸਾਨ ਦੇ ਵੱਲੋਂ ਜਿਹੜਾ ਇਹ ਉਹ ਨਸ਼ੇ ਦੇ ਖਿਲਾਫ ਡਟ ਕੇ ਆਵਾਜ਼ ਬੁਲੰਦ ਕੀਤੀ ਗਈ ਸੀ। ਸ਼ਾਇਦ ਇਸੇ ਦਾ ਹੀ ਜਿਹੜਾ ਇਸ ਨੂੰ ਖਮਿਆਜਾ ਭੁਗਤਣਾ ਪਿਆ।
ਭਾਜੀ, ਮੈਂ ਜਦੋਂ ਆਉਣ ਡਿਆ ਤਾਂ ਸਕੂਟਰੀ ਇਹਦੀ ਡਿੱਗੀ ਤੇ ਸਕੂਟਰੀ ਵੇਖਣ ਲੱਗੇ, ਖੜੀ ਕਰਨ ਲੱਗੇ ਤੇ ਨਾਲ ਇਹ ਡਿੱਗਾ ਤੇ ਇਹਨੂੰ ਚੁੱਕਿਆ ਤਾਂ ਪਰ ਇਹ ਖਤਮ ਹੋ ਗਿਆ ਸੀ। ਤੇ ਫੋਨ ਫਾਨ ਕੀਤੇ, ਫਿਰ ਸਾਰਿਆਂ ਨੂੰ ਸੱਦ ਲਿਆ ਤੇ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ ਜੀ। ਬਹੁਤ ਮਾੜਾ ਕੰਮ ਕੀਤਾ ਗਿਆ ਤੇ ਇਸ ਕਰਕੇ ਚਲੋ ਮੁਸ਼ਕਿਲ 'ਚ ਫੜੇ ਜਾਣੇ ਚਾਹੀਦੇ ਆ, ਇਨਸਾਫ ਚਾਹੀਦਾ ਸਾਨੂੰ ਮਿਲਣਾ।
ਕੀ ਲੱਗਦਾ ਕਿਤੇ ਕੋਈ ਸ਼ੱਕ ਹੈ ਕੋਈ?
ਕੁਝ ਨਹੀਂ ਭਾਜੀ, ਰਾਹ ਵਗਦਾ ਆ, ਕੁਝ ਕਹਿ ਸਕਦੇ ਆ। ਠੀਕ ਹੈ ਨਾ, ਵਾਰਦਾਤਾਂ ਬਹੁਤ ਇਸ ਰਾਹ ਤੇ ਹੁੰਦੀਆਂ ਤੇ ਉਦੋਂ ਪਤਾ ਨਹੀਂ ਕਿੱਧਰ ਕੀ ਕਿੱਧਰ ਨੂੰ ਇੱਧਰੋਂ ਪੁਲ ਬਣਿਆ ਤੇ ਬੇਟ ਏਰੀਆ, ਬਹੁਤ ਜ਼ਿਆਦੀਆਂ ਵਾਰਦਾਤਾਂ ਇੱਥੇ ਹੁੰਦੀਆਂ।
ਨਹੀਂ ਜੀ, ਅਸੀਂ ਤਾਂ ਸਮਾਜ ਸੇਵਾ ਦਾ ਕੰਮ ਕਰਦੇ ਹਾਂ। ਇਹ ਜ਼ਰੂਰ ਹੈ ਕਿ ਚੰਗੇ ਮਾੜੇ ਬੰਦਿਆਂ ਦੇ ਖਿਲਾਫ ਅਸੀਂ ਬੋਲਦੇ ਰਹਿੰਦੇ ਹਾਂ। ਜਿਹੜੇ ਸਮਾਜ ਵਿਰੋਧੀ ਅਨਸਰ ਆ, ਉਹਨਾਂ ਨੂੰ ਨੱਥ ਪਾਉਣ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ। ਬਾਕੀ ਕਿਸੇ ਨਾਲ ਵੀ ਸਾਡੀ ਕੋਈ ਜਾਤੀ ਦੁਸ਼ਮਣੀ ਨਹੀਂ ਹੈਗੀ। ਉਹ ਜੋ ਵੀ ਹੋਊਗੀ, ਪੁਲਿਸ ਦਾ ਕੰਮ ਹੈ, ਤਫਤੀਸ਼ ਕਰੂਗੀ।
ਅੱਜ ਸਾਨੂੰ PS Dasuya, district Hoshiarpur ਦੇ ਵਿੱਚ ਇਨਫੋਰਮੇਸ਼ਨ ਆਈ ਸੀ ਵੀ ਜੰਗਲਾਤ ਦੇ ਏਰੀਏ ਵਿੱਚ ਇੱਕ ਕੱਟ ਵੱਢ ਹੋਈ ਆ ਤਿੱਖੇ ਹਥਿਆਰਾਂ ਦੇ ਨਾਲ, ਇੱਕ ਬਜ਼ੁਰਗ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ। ਉਸ ਸੰਬੰਧ ਵਿੱਚ ਡੀਐਸਪੀ ਦਸੂਹਾ ਐਂਡ ਐਸਐਚਓ ਔਰ ਸਾਡੀਆਂ ਸੀਆਈਏ ਦੀਆਂ ਟੀਮਾਂ ਅਸੀਂ ਇੱਥੇ ਪਹੁੰਚੇ ਹਾਂ ਔਰ ਕਰੀਬ ਜੋਧ ਸਿੰਘ ਨਾਂ ਦਾ ਸਾਡੇ ਬਜ਼ੁਰਗ ਹੈਗੇ ਆ, ਜਿਹੜੇ ਕਿ ਆਪਣੇ ਦਰਿਆ ਵਾਲੇ ਪਾਸਿਓਂ ਆਪਣੇ ਖੇਤਾਂ ਤੋਂ ਘਰ ਵਾਲੇ ਪਾਸੇ ਨੂੰ ਜਾ ਰਹੇ ਸੀ, ਕਿਸੇ ਨੇ ਘੇਰ ਕੇ ਉਹਨਾਂ ਦੇ ਸੱਟਾਂ ਮਾਰੀਆਂ। ਉਹਦੇ ਸੰਬੰਧੀ ਐਫਆਈਆਰ ਅਸੀਂ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਹੈ ਔਰ ਜਲਦੀ ਹੀ ਜਿਹੜੇ ਬੰਦਿਆਂ ਨੇ ਇਹ ਕਾਰਾ ਕੀਤਾ, ਉਹਨਾਂ ਨੂੰ ਰਾਉਂਡ ਅਪ ਕੀਤਾ ਜਾਏ।
ਸਰ, ਕੋਈ ਲੁੱਟ ਖਸੁੱਟ ਦੀ ਵਾਰਦਾਤ ਜਾਂ ਕੋਈ ਆਪਸੀ ਰੰਜਿਸ਼ ਹੈ?
ਨਹੀਂ। ਹਾਲੇ ਬਹੁਤ ਮੁੱਢਲੀ ਸਟੇਜ ਹੈਗੀ ਤਫਤੀਸ਼ ਸਾਡੀ, ਸਾਰੇ ਐਂਗਲਾਂ ਤੇ ਇਨਵੈਸਟੀਗੇਸ਼ਨ ਕਰਾਂਗੇ। ਬੇਸਿਕਲੀ ਹਾਲੇ ਬਲਾਈਂਡ ਮਰਡਰ ਹੈਗਾ ਔਰ ਇਸ ਤਫਤੀਸ਼ ਦੌਰਾਨ ਹੀ ਜਿਹੜੇ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਸਾਹਮਣੇ ਲਿਆਂਦੇ ਜਾਣਗੇ।
ਸਰ, ਇੱਕ ਇੱਥੇ ਜਿਹੜਾ ਨਸ਼ਾ ਬਹੁਤ ਵਿਕਦਾ ਸੀ, ਇਹ ਹਰ ਵੇਲੇ ਆਵਾਜ਼ ਉਠਾਉਂਦੇ ਸੀ ਕਿ ਨਸ਼ੇ ਖਿਲਾਫ, ਕਿ ਇੱਥੇ ਨਸ਼ਾ ਬਹੁਤ ਵਿਕਦਾ। ਇਹਨਾਂ ਨੇ ਕਾਫੀ ਵਾਰੀ ਕੰਪਲੇਂਟਾਂ ਵੀ ਕੀਤੀਆਂ ਸੀ। ਕਿਤੇ ਉਹੀ ਕਾਰਨ ਤਾਂ ਨਹੀਂ ਜੀ?
ਦੇਖੋ, ਲਾਸਟ ਟਾਈਮ ਵੀ ਆਪਾਂ ਸ਼ਾਇਦ ਇੱਥੇ ਹੀ ਮਿਲੇ ਸੀ। ਇਹਦੇ ਬੈਕ ਸਾਈਡ ਤੇ ਹੈਗੀ ਉਹ ਜਿਹੜਾ ਘਰ ਸੀਗਾ, ਜਿਹੜਾ ਸਾਰਾ ਟੱਬਰ ਹੀ ਡਰੱਗਸ ਦੇ ਵਿੱਚ ਇਨਵੋਲਵ ਸੀਗਾ ਔਰ ਇਹ ਸਿਚੁਏਸ਼ਨ ਇਹੋ ਜਿਹੀ ਆ, ਆਪਾਂ ਬਿਲਕੁਲ ਦਰਿਆ ਦੇ ਨਾਲ ਹੀ ਖੜੇ ਆ, ਅੱਧੇ ਕਿਲੋਮੀਟਰ ਤੇ ਦਰਿਆ ਹੈਗਾ ਆ ਔਰ ਇੱਥੇ ਆਰਜੀ ਪੁਲ ਬਣਿਆ ਹੋਇਆ।
ਹਾਂਜੀ ਹਾਂਜੀ।
ਬਹੁਤ ਸਾਰੇ ਜਿਹੜੇ ਮਾੜੇ ਅਨਸਰ ਆ, ਦਰਿਆ ਤੋਂ ਟੱਪ ਕੇ ਇੱਧਰ ਆਉਂਦੇ ਆ, ਇੱਧਰਲੇ ਉੱਧਰ ਜਾਂਦੇ ਆ। ਔਰ ਉਦੋਂ ਵੀ ਸਾਡੇ ਡੀਐਸਪੀ ਸਾਹਿਬ ਔਰ ਸਾਰੇ ਆਫੀਸਰਸ, ਬਹੁਤ ਸਾਰੀਆਂ ਸ਼ਿਕਾਇਤਾਂ ਸੀਗੀਆਂ ਉਸ ਘਰ ਦੀਆਂ ਔਰ ਉਹਦੇ ਐਨਕਾਊਂਟਰ ਦੇ ਵਿੱਚ ਹੀ ਇੱਕ ਬੰਦਾ ਉਹਨਾਂ ਦਾ, ਉਹਦੀ ਡੈਥ ਹੋਈ ਸੀਗੀ ਔਰ ਬਾਕੀ ਜਿੰਨੇ ਬੰਦੇ ਸੀ ਅਸੀਂ ਰਾਉਂਡ ਅਪ ਕੀਤੇ, ਉਹ ਜੇਲ੍ਹ 'ਚ ਹੈਗੇ ਆ। ਪਰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾਊਗੀ, ਕਿਉਂਕਿ ਉਸ ਟਾਈਮ ਵੀ ਸਾਰਾ ਪਿੰਡ ਹੀ ਉਸ ਘਰ ਤੋਂ ਦੁਖੀ ਸੀਗਾ ਔਰ ਕੁਝ ਬੰਦੇ ਹੁੰਦੇ ਜਿਹੜੇ ਸਾਹਮਣੇ ਆ ਕੇ ਗੱਲ ਕਰਦੇ ਆ, ਕੁਝ ਡਰਦੇ ਹੈਗੇ ਆ। ਜੇ ਉਹ ਐਂਗਲ ਵੀ ਹੈਗਾ ਤਾਂ ਵੀ ਕੋਈ ਵੀ ਐਂਗਲ ਹੋਊਗਾ, ਉਹ ਤੁਹਾਡੇ ਸਾਹਮਣੇ ਲਿਆਂਦਾ ਜਾਊਗਾ ਵੀ ਕਿਸ ਕਾਰਨ ਕਰਕੇ ਇਹ ਮਰਡਰ ਹੋਇਆ।